ਪੰਜਾਬ ਪੁਲਿਸ ਵੱਲੋਂ ਬਰਾਮਦ ਕੀਤੀ ਹੋਈ ਹੀਰੋਇਨ ਦੀ ਜਾਣਕਾਰੀ ਦਿੰਦੇ ਹੋਏ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਆਓ ਦੇਖਿਓ ਲਾਈਵ ਤਸਵੀਰਾਂ ਇਹ ਮੈਅ ਉਸ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ 7 ਕਿਲੋ 122 ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ ਔਰ ਇਹਦੇ ਚ ਇੱਕ ਮੇਨ ਦੋਸ਼ੀ ਫੜਿਆ ਗਿਆ ਔਰ ਦੂਸਰਾ ਜਿਹੜਾ ਉਹ ਦੇ ਆਇਡੈਂਟੀਫਾਈ ਹੋ ਗਿਆ ਜਿਹੜਾ ਮੇਨ ਕਿੰਗਪਿੰਨ ਹੈ ਔਰ ਸਮਗਲਰ ਹੈ ਇਹ ਸਾਡੇ CIA 3 ਦੇ ਬਲਵਿੰਦਰ ਸਿੰਘ ਜਿਹੜੇ ਜਾਂਚੇ ਹੋਣਾ ਤੇ ਉਹਨਾਂ ਦੀ ਟੀਮ ਨੇ ਇਹ ਜਿਹੜੀ ਅਰੈਸਟ ਕੀਤੀ ਹੈ ਔਰ ਇਹਦੇ ਵਿੱਚ ਜਿਹੜੀ ਅਰੈਸਟ ਹੋਈ ਉਹ ਵਡਾਲੀ ਛਾਟਾ ਤੋਂ ਹੋਈ ਹੈ ਮੇਨ ਗੱਲ ਇਹ ਆਈ ਹੈ ਕਿ ਜਿਹੜਾ ਬੰਦਾ ਫੜਿਆ ਗਿਆ ਹੈ ਨਾ ਨਾਮ ਹੈਗਾ ਯਾਸੀਨ ਮੁਹੰਮਦ ਤਕਰੀਬਨ 22 ਸਾਲ ਦਾ ਹੈਗਾ ਸੰਬਲ ਯੂਪੀ ਦਾ ਰਹਿਣ ਵਾਲਾ ਹੈ ਇਹਦੇ ਖਿਲਾਫ ਪਹਿਲਾਂ ਵੀ 4 ਮੁਕਦਮੇ ਦਰਜ ਹੈ ਪੰਜਾਬ ਦੇ ਵਿੱਚ ਇਸ ਵੇਲੇ ਲਾਲੜੂ ਮੁਹਾਲੀ ਦੇ ਵਿੱਚ ਰਹਿ ਰਿਹਾ ਹੈ ਆਰਮਜੱਟ ਦੇ ਐਨਡੀਪੀਐਸ ਐਕਟ ਅਫਥ ਦੇ ਸਨੇਚਿੰਗ ਦੇ ਔਰ ਐਨਡੀਪੀਐਸ ਐਪ ਦੇ ਵਿੱਚ ਪਹਿਲਾਂ ਵੀ ਇਹ ਅਰੈਸਟ ਹੋ ਚੁੱਕਿਆ ਸਮਰਾਲਾ ਖੰਨੇ ਦੇ ਵਿੱਚ ਔਰ ਅਨਇੰਪਲੋਇਡ ਬੰਦਾ ਹੈ ਔਰ ਜਿਹੜਾ ਇਹ ਮੇਨ ਕਿੰਗਪਿੰਨੇ ਦੇ ਵਿੱਚ ਸਾਹਮਣੇ ਆਇਆ ਉਹ ਹੈਗਾ ਜਗਪ੍ਰੀਤ ਸਿੰਘ ਜਿਹੜੀ ਇਸ ਜਗਾ ਸ਼ੇਰਪੁਰ ਤੈਬਾਨ ਪਿੰਡ ਹੈ ਧਰਮਕੋਟ ਥਾਣਾ ਡਿਸਟ੍ਰਿਕਟ ਮੋਗੇ ਦੇ ਵਿੱਚ ਇਹਦੇ ਖਿਲਾਫ ਵੀ ਚਾਰ ਮੁਕਦਮੇ ਦਰਜ ਹੈ ਫਾਜ਼ਲ ਕਾਚ ਹੈ ਸਿਟੀ ਖੰਨਾ ਤਲਵੰਡੀ ਭਾਈ ਫਰੋਜ਼ਪੁਰ ਤੇ ਸਮਰਾਲਾ ਦੇ ਵਿੱਚ ਫਿਰ ਦੁਬਾਰਾ ਐਂਡੀਪੀਐਸ ਐ ਤੇ ਆਰਮਜ਼ ਐਕ ਦੇ ਸੋ ਇਹ ਨੋਨ ਸਮਗਲਰ ਹੈ ਔਰ ਮੌੜਲੀ ਪੁੱਛ ਕੇ ਤੋਂ ਪਤਾ ਲੱਗਿਆ ਕਿ ਯਾਸੀਨ ਮੁਹੰਮਦ ਉਹਦੇ ਨਾਲ ਲੜ ਕੇ ਇਹਨਾਂ ਨੇ ਜਿਹੜੀ ਇਹ ਕਨਸਾਈਨਮੈਂਟ ਹੈ ਜਨਾਲਾ ਸੈਕਟਰ ਤੋਂ ਪਿਕਅਪ ਕੀਤੀ ਉਹ ਅੱਗੇ ਲੈ ਕੇ ਆ ਰਿਹਾ ਸੀ ਔਰ ਇਸ ਤੋਂ ਪਹਿਲਾਂ ਵੀ ਯਾਸੀਨ ਮੁਹੰਮਦ ਜਿਹੜਾ ਜਗਪ੍ਰੀਤ ਦੇ ਕਹਿੰਦੇ ਕਨਸਾਈਨਮੈਂਟ ਚੁੱਕ ਚੁੱਕਿਆ ਔਰ ਹਰੀਕੇ ਏਰੀਏ ਦੇ ਵਿੱਚ ਜਾ ਕੇ ਜਿੱਥੇ ਮੋਗੇ ਦਾ ਤੇ ਅੰਮ੍ਰਿਤਸਰ ਦਾ ਬਾਰਡਰ ਪੈਂਦਾ ਤਰਨਤਾਰਨ ਦਾ ਜਿਹੜਾ ਪੁਰਾਣਾ ਅੰਮ੍ਰਿਤਸਰ ਡਿਸਟ੍ਰਿਕਟ ਸੀ ਉੱਥੇ ਹੈਂਡਵਰਕ ਕਰਦੇ ਰਹੇ ਆ ਔਰ ਜਿਹੜੀ ਮੇਨ ਇੱਕ ਹੋਰ ਗੱਲ ਆਈ ਹੈ ਕਿ 2023-24 ਦੇ ਵਿੱਚ ਯਾਸੀਨ ਮੁਹੰਮਦ ਜਿਹੜਾ ਏ ਜਬਰੀਤ ਇਹ ਦੋਨੇ ਲੁਧਿਆਣਾ ਜੇਲ੍ਹ 'ਚ ਇਕੱਠੇ ਬੰਦ ਰਹੇ ਜਿੱਥੋਂ ਇਹਨਾਂ ਦੀ ਕਨੈਕਸ਼ਨ ਬਣੇ ਤੇ ਮੁੜ ਕੇ ਡਰੱਗ ਟ੍ਰੇਡ ਦੇ ਵਿੱਚ ਪੈ ਗਏ ਜਿਹੜੀ ਇਹਨਾਂ ਦੀ ਪ੍ਰੋਫਾਈਲ ਤੋਂ ਪਤਾ ਲੱਗਿਆ ਕਿ ਆਰਮਜ਼ ਐਕਟ ਤੇ ਐਨਡੀਪੀਐਸ ਦੀ ਪਿਕਿੰਗਸ ਕਰਦੇ ਰਹੇ ਆ ਬਾਰਡਰ ਤੋਂ ਔਰ ਇਹ ਸਾਰੀਆਂ ਜਿਹੜੀਆਂ ਕਨਸਾਈਨਮੈਂਟ ਆ ਗਈਆਂ ਜਿਆਦਾ ਇਹਨਾਂ ਦੀਆਂ ਡਰੋਨ ਦੇ ਰਾਹੀਂ ਆਈਆਂ ਐ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਪਾਕਿਸਤਾਨ ਸਾਈਡ ਤੋਂ ਬਹੁਤ ਜਲਦੀ ਅਸੀਂ ਜਗਪ੍ਰੀਤ ਨੂੰ ਵੀ ਕਾਬੂ ਕਰਾਂਗੇ ਔਰ ਉਸ ਤੋਂ ਬਾਅਦ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ ਅਜੇ ਦੀ ਪੁੱਛਗਿੱਛ ਚੱਲ ਰਹੀ ਹੈ ਔਰ ਬਹੁਤ ਸਾਰੀਆਂ ਸਾਨੂੰ ਇਨਕ੍ਰਿਮੀਨੇਟਿੰਗ ਐਵੀਡੈਂਸ ਜਿਹੜੀ ਹੈ ਇਹਦੇ ਗੱਲਬਾਤ ਤੋਂ ਇਹਦੀ ਸਰਚ ਤੋਂ ਹੋਰ ਇਹਦੇ ਜਿਹੜੇ ਪਰਸਨ ਬਿਲੋਂਗਿੰਗਸ ਇਨਕਲੂਡਿੰਗ ਮੋਬਾਈਲ ਫੋਨ ਉਥੋਂ ਮਿਲੀ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਯੋਧ ਨਸ਼ਾ ਵਿਰੁੱਧ ਮਹਿੰਮ ਹੈ ਉਸ ਤੇ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ